ਹਾਂਜੀ ਸ਼ਸ਼ੀਕਾਲ ਦੋਸਤੋ ਕੀ ਹਾਲ ਚਾਲ ਨੇ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਬਾਈ ਜੀ ਜਿਵੇਂ ਹੁਣ ਹੜਪੀਟਾਂ ਤਾਂ ਦੀ ਮਦਦ ਦੇ ਲਈ ਹਰੇਕ ਪਿੰਡ ਦੇ ਵਿੱਚ ਜੋ ਸਹਾਇਤਾ ਇਕੱਠੀ ਕੀਤੀ ਜਾ ਰਹੀ ਹੈ ਹੜਪੀਟਾਂ ਦੀ ਮਦਦ ਦੇ ਲਈ ਪਰ ਬਾਈ ਜੀ ਉੱਥੇ ਜਾਣ ਤੋਂ ਪਹਿਲਾਂ ਤੁਸੀਂ ਆ ਇੱਕ ਵੀਡੀਓ ਜ਼ਰੂਰ ਦੇਖੋ ਬਾਬਾ ਜੀ ਦੀ ਤੇ ਇਹ ਵੀਡੀਓ ਨੂੰ ਬਾਈ ਜੀ ਪੂਰੀ ਦੇਖੋ ਤੇ ਅੱਗੇ ਜ਼ਰੂਰ ਸ਼ੇਅਰ ਕਰੋ ਕਿਉਂਕਿ ਜੋ ਬਾਬਾ ਜੀ ਕਹਿ ਰਹੇ ਆ ਇਹਨਾਂ ਦੀ ਗੱਲ ਬਿਲਕੁਲ ਸਹੀ ਆ ਪੂਰੀ ਬਾਈ ਜੀ ਜਾਣਕਾਰੀ ਲੈਣ ਦੇ ਲਈ ਆ ਵੀਡੀਓ ਜ਼ਰੂਰ ਦੇਖੋ ਕਾ ਹੜ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਇਧਰਲੇ ਬੰਨੇ ਦਾ ਸਾਈਡ ਇਧਰਲੇ ਪਾਸੇ ਕੋਈ ਨੁਕਸਾਨ ਨਹੀਂ ਜ਼ਿਆਦਾ। ਹੁਣ ਆਹ ਤਵੰਨ ਕੇ ਬੇਨਤੀ ਆ ਕਾਰ ਸੇਵਾ ਬਾਬਾ ਹਰਬਾਜ ਸਿੰਘ ਜੀ ਪੰਥ ਰਤਨ ਦਿੱਲੀ ਵਾਲੇ ਉਹਨਾਂ ਦੇ ভরਸਾਏ ਬਾਬਾ ਮਹਿੰਦਰ ਸਿੰਘ ਜੀ, ਬਾਬਾ ਬਚਨ ਸਿੰਘ ਜੀ। ਕਾਰ ਸੇਵਾ ਦਿੱਲੀ ਵਾਲੇ ਇਥੋਂ ਹਾਤੇ ਤੇ ਨੇੜ ਹੋ ਗਿਆ ਜਿਹੜਾ ਆ ਕੇ ਲੋਕਾਂ ਦਾ ਦੁੱਖ ਦਰਦ ਸੁਣਿਆ ਕਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਲੈ ਕੇ ਪਹੁੰਚੇ। ਹੁਣ ਜਿਹੜੀ ਬੇਨਤੀ ਮੈਂ ਕਰਨੀ ਹੈ ਉਹ ਇਹ ਹੈ ਵੀ ਸਿੱਖ ਸੰਗਤ ਰਾਜਸਥਾਨ ਬੈਠੀ ਹੈ ਯੂਪੀ ਬੈਠੀ ਹੈ ਪੰਜਾਬ ਬੈਠੀ ਹੈ ਹਰਿਆਣਾ ਬੈਠੀ ਹੈ 12 13 13000 ਪਿੰਡ ਜਿਹੜਾ ਇਹ ਪੰਜਾਬ ਦੇ ਵਿੱਚ ਬੈਠਾ ਹੈ ਅੱਜ ਹੀ ਅਸੀਂ ਇਹਦੇ ਉਤਾਵਲੇ ਨਾ ਹੋ ਜਾਈਏ ਜਾਂ ਕਿਸੇ ਦੇ ਸੁਨੇ ਸੁਣਾਏ ਗੱਲਾਂ ਦੇ ਵਿੱਚ ਆ ਕੇ ਅਸੀਂ ਬਿਸਕਟ ਲੈ ਲਏ ਤੂੜੀ ਲੈ ਲਈ ਪੱਠੇ ਲੈ ਲਏ ਉਹ ਲੈ ਕੇ ਭੱਜ ਪਈ ਜਿਹੜੀ ਮੁਰਲੀ ਜ਼ਰੂਰਤ ਹੈ ਇਹਨਾਂ ਨੂੰ ਉਹ ਉਹ ਭਾਈ ਸੰਗਤ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਮੁਰਲੀ ਜ਼ਰੂਰਤ ਦੀ ਲੋੜ ਪੈਣੀ ਹੈ ਇਹਨਾਂ ਨੂੰ ਡੀਪੀ ਦੀ ਯੂਰੀਆ ਦੀ ਕਣਕ ਦੀ ਕਿਰਾਇਆ ਲਾਉਣਾ ਪਊਗਾ ਇਹਨਾਂ ਨੂੰ ਕਣਕ ਦੇ ਕੇ ਬਚਾਉਣਾ ਪਊਗਾ ਜਿਹੜਾ ਇਹਨਾਂ ਦੇ ਚਾਰ ਓੜੇ ਨਿਕਲ ਜਾਣਗੇ ਹਾਲਾਤ ਦੇਖੋ ਤੁਸੀਂ ਮਗਰਲੇ ਪਾਸੇ ਕੀ ਹਾਲਾਤ ਨੇ ਆ ਬਾਬਾਈ ਤੁਹਾਨੂੰ ਦਿਖਾ ਰਹੇ ਨੇ ਹਾਲਾਤ ਦੇਖੋ ਕੀ ਹਾਲਾਤ ਨੇ ਤੁਸੀਂ ਅੱਜ ਹੀ ਇੰਨਾ ਜ਼ੋਰ ਨਾ ਲਾ ਲਿਓ ਜਿਹੜਾ ਕਿ ਤੁਹਾਨੂੰ ਕੱਲ ਨੂੰ ਜਿਹੜੇ ਇਹਨਾਂ ਨੂੰ ਲੋਡ ਪਵੇ ਤੇ ਉਹ ਚੀਜ਼ ਦੀ ਸਾਡੇ ਕੋਲੇ ਜ਼ਰੂਰਤ ਨਾ ਹੋਵੇ ਤੁਸੀਂ ਪੈਸਾ ਇਕੱਠਾ ਕਰੋ ਪਿੰਡਾਂ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਕੱਲ ਨੂੰ ਇਹਨਾਂ ਨੂੰ ਡੀਜ਼ਲ ਲੈ ਕੇ ਦਈਏ ਯੂਰੀਆ ਲੈ ਕੇ ਦਈਏ ਡੀਏਪ ਲੈ ਕੇ ਦੀਏ ਜਿਹੜੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਪਊਗੀ ਆਪਾਂ ਉਹ ਲੈ ਕੇ ਦਈਏ ਹਕਬਾਨ ਸੰਗਤ ਨੂੰ ਬੇਜ ਦੀ ਜਿੰਨੀਆਂ ਵੀ ਸੰਸਥਾ ਜੁੜੀਆਂ ਨੇ ਜਿਹੜੇ ਸੰਸਥਾ ਨਾਲ ਜੁੜੇ ਆ ਉਹ ਸਾਰੇ ਇਹ ਗੱਲ ਤੇ ਧਿਆਨ ਦੇਣ ਬਹੁਤ ਲੋਕ ਨੇ ਜਿਹੜੇ 20 50 50 ਕਿਲੋਮੀਟਰ ਤੋਂ ਆ ਕੇ ਰੁੱਟਾ ਖੋਈ ਵਾਲਾ ਜਿਹੜਾ ਹੈਗਾ ਕੰਮ ਕਰੀ ਜਾਂਦੇ ਆ ਤੇ ਤੁਸੀਂ ਲੰਗਰਾਂ ਤੇ ਇਕੱਲੇ ਨਾ ਰਹਿ ਜਾਓ ਇਕੱਲੇ ਕੋਈ ਇਹ ਪੱਠੇ ਲਿਆ ਕੇ ਜਾਂ ਟੂੜੀ ਲੈ ਕੇ ਇਸ ਇਸ ਤੇ ਨਾ ਰਿਓ ਤੁਸੀਂ ਇਸ ਗੱਲ ਤੇ ਗੌਰ ਕਰਿਓ ਮੈਂ ਫੇਰ ਬੇਨਤੀ ਕਰਦਾ ਦਿੱਲੀ ਕਾਰ ਸੇਵਾ ਵਾਲਿਆਂ ਵੱਲੋਂ ਵੀ ਤੁਸੀਂ ਇਹ ਜਿੰਨੇ ਵੀ ਜੁੜੇ ਆ ਸੰਸਥਾ ਨਾਲ ਜਿਹੜੀਆਂ ਵੀ ਆ ਨਾਲ ਉਹੋ ਇਸ ਗੱਲ ਤੇ ਗੌਰ ਕਰਨੀ ਹੈ ਧਿਆਨ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ